ਹੈਲੋ ਭਾਬੀ, ਸਾਤੋਂ ਕੱਲ੍ਹ ਸਵੇਰ ਨੂੰ ਨਹੀਂ ਆ ਹੋਣਾ, ਅਸੀਂ ਕੱਲ੍ਹ ਸ਼ਾਮ ਨੂੰ ਆਵਾਂਗੇ, ਕਿਉਂਕਿ ਕੱਲ੍ਹ ਨੂੰ ਸਵੇਰ ਨੂੰ ਮੇਰੀ ਨਨਾਣ ਨੇ ਵੀ ਰੱਖੜੀ ਬੰਨ੍ਹਣ ਆਉਣਾ ਆ। ਨਾ ਨਾ ਭਾਬੀ, ਏਦਾਂ ਦਾ ਕੁਛ ਨਾ ਬਣਾਇਓ, ਆਪਾਂ ਸਿਰਫ ਇੱਕ ਚਾਹ ਦਾ ਹੀ ਕੱਪ ਪੀਣਾ। ਨਾ ਨਾ, ਰੋਟੀ ਦੀ ਖੇਚਲ ਤਾਂ ਬਿਲਕੁਲ ਨਾ ਕਰਿਓ। ਨਾਲੇ ਆਪਾਂ ਛੇਤੀ ਮੁੜਨਾ ਆ, ਤੇਰੇ ਭਾਜੀ ਨੇ ਰਾਤ ਨੂੰ ਡਿਊਟੀ ਤੇ ਵੀ ਜਾਣਾ।
ਹੈਂ, ਕਮਾਲ ਦੀ ਗੱਲ।
ਚੱਲ ਠੀਕ ਆ ਭਾਬੀ, ਚੰਗਾ ਫਿਰ। ਨਾਲੇ ਮੈਂ ਫੇਰ ਤੁਹਾਨੂੰ ਇੱਕ ਵਾਰੀ ਕਹਿ ਤਾ, ਆਪਾਂ ਕੱਲੀ ਚਾਹ ਦਾ ਹੀ ਕੱਪ ਪੀਣਾ ਆ, ਕੋਈ ਹੋਰ ਫਾਲਤੂ ਖਰਚਾ ਨਾ ਕਰਿਓ। ਚੱਲ ਠੀਕ ਆ, ਚੰਗਾ ਫਿਰ।
<laughs> ਓ ਮਨਜੀਤ, ਐਸ ਰੱਖੜੀ ਤੇ ਤੈਨੂੰ ਕੀ ਹੋਇਆ? ਉਹ ਤੂੰ ਤਾਂ ਹਰੇਕ ਰੱਖੜੀ ਤੇ ਆਪਣੀਆਂ ਭਾਬੀਆਂ ਨੂੰ ਬੜੀਆਂ ਡਿਮਾਂਡਾਂ ਕਰਦੀ ਹੁੰਦੀ ਸੀ ਕਿ ਸਾਡੇ ਲਈ ਪਕੌੜੇ ਬਣਾ ਲਿਓ, ਸ਼ਾਮ ਦੀ ਰੋਟੀ ਨਾਲ ਚਿਕਨ ਬਣਾ ਲਿਓ ਜਾਂ ਸ਼ਾਹੀ ਪਨੀਰ ਬਣਾ ਲਿਓ। ਉਹ ਐਸ ਵਾਰ ਤੈਨੂੰ ਕੀ ਹੋ ਗਿਆ? ਨਾਲੇ ਉਹ ਵੀ ਤੈਨੂੰ ਬੜੀਆਂ ਡਿਮਾਂਡਾਂ ਕਰਦੇ ਸੀ ਕਿ ਆਉਣ ਵੇਲੇ ਪੀਜ਼ਾ ਲੈ ਕੇ ਆਈਂ, ਡੋਸੇ ਲੈ ਕੇ ਆਈਂ, ਬਰਗਰ ਲੈ ਕੇ ਆਈਂ। ਉਹ ਐਸ ਵਾਰ ਤੁਹਾਨੂੰ ਕੀ ਹੋ ਗਿਆ?
ਐਸ ਵਾਰੀ ਰੱਖੜੀ ਦੁਨੀਆ ਤੋਂ ਅਲੱਗ ਰੱਖੜੀ ਹੋਊਗੀ।
ਅਲੱਗ ਰੱਖੜੀ? ਮੈਂ ਸਮਝਿਆ ਨਹੀਂ, ਇਹ ਕਿਹੜੀ ਰੱਖੜੀ ਹੋਊਗੀ?
ਦਿਲ ਨੂੰ ਸਕੂਨ ਦੇਣ ਵਾਲੀ ਰੱਖੜੀ।
ਦਿਲ ਨੂੰ ਸਕੂਨ ਦੇਣ ਵਾਲੀ ਰੱਖੜੀ? ਓ ਝੱਲੀਏ, ਤੈਨੂੰ ਕੀ ਹੋ ਗਿਆ? ਐਸ ਵਾਰ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਪਈ ਐਂ?
ਹਾਂ, ਦਿਲ ਨੂੰ ਸਕੂਨ ਦੇਣ ਵਾਲੀ ਰੱਖੜੀ। ਪਿਛਲੇ ਸਾਲ ਜਦੋਂ ਮੈਂ ਰੱਖੜੀ ਲੈ ਕੇ ਗਈ ਸੀ, ਜਦੋਂ ਮੇਰਾ ਭਤੀਜਾ ਮੈਨੂੰ ਬੱਸੇ ਚੜ੍ਹਾਉਣ ਗਿਆ, ਉਦੋਂ ਉਹਨੇ ਮੈਨੂੰ ਸਾਰੀ ਗੱਲ ਦੱਸੀ।
ਭੂਆ ਜੀ, ਜਦੋਂ ਤਾਏ ਹੁਣੀ ਪਕੌੜੇ ਬਣਾਉਂਦੇ ਸੀਗੇ ਨਾ, ਤੇ ਮੰਮੀ ਨੂੰ ਖੁਸ਼ਬੂ ਆਈ ਤੇ ਮੰਮੀ ਨੇ ਡੈਡੀ ਨੂੰ ਸਮੋਸੇ ਲੈਣ ਭੇਜਤਾ। ਤੇ ਡੈਡੀ ਸ਼ਹਿਰੋਂ ਤਿੰਨ ਸਮੋਸੇ ਲੈ ਕੇ ਆਇਆ। ਤਿੰਨਾਂ ਚੋਂ ਜਿਹੜਾ ਇੱਕ ਸਮੋਸਾ ਬਚਿਆ ਨਾ, ਤੇ ਉਹ ਅਸੀਂ ਥੋੜ੍ਹਾ ਥੋੜ੍ਹਾ ਖਾਧਾ। ਭੂਆ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸਾਂ? ਜਦੋਂ ਤਾਈ ਜੀ ਤੁਹਾਨੂੰ ਸੂਟ ਦੇਣ ਲੱਗੇ ਸੀ ਨਾ, ਉਦੋਂ ਮੰਮੀ ਡੈਡੀ ਵੀ ਤੁਹਾਡੇ ਵੱਲ ਸੂਟ ਲੈ ਕੇ ਆਉਂਦੇ ਸੀ। ਉਦੋਂ ਭੂਆ ਜੀ ਪਤਾ ਨਹੀਂ ਕੀ ਗੱਲ ਹੋਈ, ਮੰਮੀ ਡੈਡੀ ਨਾਰਾਜ਼ ਜਿਹੇ ਹੋ ਕੇ ਅੰਦਰ ਨੂੰ ਚਲੇ ਗਏ। ਫਿਰ ਭੂਆ ਜੀ, ਡੈਡੀ ਸ਼ਹਿਰੋਂ ਨਵਾਂ ਸੂਟ ਲੈ ਕੇ ਆਏ। ਜਿਹੜੇ ਭੂਆ ਜੀ ਡੈਡੀ ਨੇ ਸੂਟ ਤੇ ਪੈਸੇ ਰੱਖੇ ਨਾ, 2 ਦਿਨ ਪਹਿਲਾਂ ਡੈਡੀ ਕਹਿੰਦਾ ਸੀ ਰਾਸ਼ਨ ਲੈ ਕੇ ਆਉਣਾ, ਘਰ ਦਾ ਰਾਸ਼ਨ ਮੁੱਕਿਆ ਆ। ਮੈਨੂੰ ਲੱਗਦਾ ਇਹ ਉਹੀ ਪੈਸੇ ਸੀ ਜਿਹੜੇ ਰਾਸ਼ਨ ਲਿਆਉਣ ਲਈ ਰੱਖੇ ਸੀ। ਭੂਆ ਜੀ, ਡੈਡੀ ਕਹਿੰਦੇ ਸੀ ਰਾਸ਼ਨ ਤਾਂ ਫੇਰ ਆ ਜਾਊਗਾ, ਪਰ ਸਾਡੀ ਭੈਣ ਨਹੀਂ ਨਾਰਾਜ਼ ਜਾਣੀ ਚਾਹੀਦੀ।
ਐਸ ਵਾਰੇ ਰੱਖੜੀ ਅਸੀਂ ਆਪਣੇ ਘਰ ਤੋਂ ਸ਼ੁਰੂ ਕਰਦੇ ਆਂ।
ਇਹ ਰੱਖੜੀ ਭੈਣਾਂ ਤੇ ਭਰਾਵਾਂ ਦੇ ਪਿਆਰ ਦੀ ਰੱਖੜੀ ਆ। ਆਓ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਸ ਉਪਰਾਲੇ 'ਚ ਹਿੱਸੇਦਾਰ ਬਣੋ।